aaa okay. ਰੋਡ ਦੇ ਉੱਤੇ ਅਗੇਤੀ ਸਟੋਰ ਨੂੰ ਅੱਗ ਲੱਗੀ ਉਹਦੇ ਬਾਰੇ ਦੱਸੋ ਜੀ ਕਦੋਂ ਦਾ ਪਤਾ ਲੱਗਿਆ ਭਾਈ ਤੁਹਾਨੂੰ ਬੜੀ ਮਤਭਾਗੀ ਘਟਨਾਵਾ ਜੀ ਇਹ ਬੜਾ ਅਫਸੋਸ ਵਾਲੀ ਗੱਲ ਆ ਕਿ ਜੋਸ਼ਨ ਖੇਤੀ ਸਟੋਰ ਜੋ ਗਰਮਾਣੋਂ ਜਿਹੜਾ ਸਾਰਾ ਗੌਂਦੇ ਬਿਲਕੁਲ ਸਾਹਮਣੇ ਉੱਥੇ ਆਤਮਾਨ ਹੋਣ ਕਰਕੇ ਬੰਦ ਹੋਣ ਕਰਕੇ ਵਿੱਚ ਨੂੰ ਚੇਤ ਦੀ ਆ ਅੱਗ ਲੱਗੀ ਆ ਉਹਦਾ ਪਤਾ ਹਾਲਾਤਾਂ ਦਾ ਤੇ ਕਾਰਨ ਦਾ ਜਿਹੜਾ ਪਤਾ ਨਹੀਂ ਲੱਗ ਸਕਿਆ ਪਰ ਫਿਰ ਵੀ ਜੋੜੀ ਹੈਗੀ ਆ ਜਨਿਆਲਾ ਗੁਰੂ ਵਿੱਚ ਇੱਕ ਸੂਰਤ ਹੋਣ ਕਰਕੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਤੁਰੰਤ ਮੌਕੇ ਤੇ ਪਹੁੰਚ ਕੇ ਇੱਥੇ ਉਹਨਾਂ ਨੇ ਆਪਣੇ ਉਹਨਾਂ ਬਚਾਉਣ ਦੀ ਕੋਸ਼ਿਸ਼ ਕੀਤੀ ਜਿਹੜੀਆਂ ਅਮਰਸਾ ਤੋਂ ਗੱਡੀਆਂ ਜਿਦਾ ਲਗਾਤਾਰ ਨਾਲ ਕਿਤੇ ਆ ਰਹੀਆਂ ਨੇ ਦੁਕਾਨ ਕਾਫੀ ਲੰਮੀ ਹੋਣ ਕਰਕੇ ਦਿੱਕਤ ਆ ਰਹੀ ਆ ਪਰੇਸ਼ਾਨੀ ਹੋ ਰਹੀ ਆ ਕਿਉਂ ਕੈਮੀਕਲਸ ਦੀਆਂ ਜਿਹੜੀਆਂ ਅੰਦਰ ਸਾਰਾ ਮਟੀਰੀਅਲ ਹੈ ਉਹਦੇ ਕਰਕੇ ਥੋੜਾ ਜਿਹਾ ਧੂਆ ਵੀ ਜਿਹੜਾ ਖਤਰਨਾਕ ਹੈ ਫਿਰ ਵੀ ਸਾਡੇ ਜਿਹੜੇ ਮੁੰਡੇ ਫਾਇਰ ਬ੍ਰਿਗੇਡ ਦੇ ਜੋਧੇ ਨੇ ਮੈਂ ਤੇ ਸਲਾਮ ਕਰਦਾ ਸਤੂਰ ਕਰਦਾ ਉਹਨਾਂ ਨੇ ਕਿਉਂ ਇੰਨੀ ਕੋਸ਼ਿਸ਼ ਦੇ ਬਾਵਜੂਦ ਆਪਣੀ ਪੂਰੀ ਲੱਗੇ ਹੋਏ ਨੇ ਇੰਨਾ ਜਿਹੜਾ ਚੜ ਰਿਹਾ ਬਾਹਰ ਜਿਹੜੇ ਬੰਦੇ ਖੜੇ ਆ ਉਹਨਾਂ ਦੇ ਉੱਤੇ ਵੀ ਧੂਆ ਜਿਹੜਾ ਬੜਾ ਉਹ ਖਤਰਨਾਕ ਜਿਹਾ ਚੜ ਰਿਹਾ ਵਾ ਪਰ ਫਿਰ ਵੀ ਉਹ ਆਪਣੀ ਕੋਸ਼ਿਸ਼ ਦੇ ਤੇ ਪੂਰੇ ਜਦੋਂ ਜਦ ਨਾਲ ਲੱਗੇ ਹੋਏ ਨੇ ਗੁਰੂ ਮਹਾਰਾਜ ਜੀ ਦਾ ਸਾਕੇ ਛੇਤੀ ਤੋਂ ਛੇਤੀ ਜਲਦੀ ਆ ਜਿਹੜੀ ਹੈ ਪਬਲਿਕ ਨਾਲ ਉਹ ਕੋਈ ਜਿਹੜਾ ਕਾਬੂ ਪਾਇਆਵੇਂ ਬਾਕੀ ਜਿਹੜੀ ਟੀਮ ਹੈ ਜੀ ਇੱਥੋਂ ਸਤਿੰਦਰ ਭਾਜੀ ਹੈ ਮੰਤਰੀ ਸਾਹਿਬ ਦੇ ਬ੍ਰਦਰ ਇੱਥੋਂ ਜਿੰਨਾ ਜਿਵੇਂ ਪਤਾ ਲੱਗਾ ਕਿ ਇੱਥੇ ਅੱਗ ਲੱਗੀ ਆ ਇੱਥੇ ਤੁਰੰਤ ਪਹੁੰਚਣ ਦੀ ਕੋਸ਼ਿਸ਼ ਕੀਤੀ ਗਈ ਆ ਚਲੋ ਦੇਖੋ ਕਰਨਾਲ ਦੇ ਮਹਾਰਾਜ ਨੇ ਜਾਂ ਫਾਇਰ ਬਿਗੇਟ ਦੇ ਜਿਹੜੇ ਜਿੰਨੀਆਂ ਵੀ ਗੱਡੀਆਂ ਲੱਗੀਆਂ ਵਾ ਤੁਰੰਤ ਅੰਦੇ ਇੱਕ 15-20 ਮਿੰਟ ਦੇ ਵਿੱਚ ਬੀਆਂ ਗੱਡੀਆਂ ਇੱਥੇ ਪਹੁੰਚ ਗਈਆਂ ਸੀ ਪਰ ਐਤਵਾਰ ਹੋਣ ਕਰਕੇ ਦੁਕਾਨਾਂ ਬੰਦ ਹੋਣ ਕਰਕੇ ਪਿੱਛੋਂ ਲੰਬੀ ਹੁਣ ਕਾਫੀ ਕੰਟਰੋਲ ਹੈ ਕੰਟਰੋਲ ਥੋੜਾ ਜਲਦੀ ਕੁਝ ਮਹਾਰਾਜ ਕਰਕੇ ਦਿਆ ਬੇਨਤੀ ਹੈ ਜੀ ਕਿ ਗੱਡੀਆਂ ਗੰਦੀਆਂ ਆ ਗਈਆਂ ਪਾਣੀ ਦੀਆਂ ਹੁਣ ਰਾਤ ਤੱਕ ਤੱਕ ਗੱਡੀਆਂ ਆ ਚੁੱਕੀਆਂ ਜੀ ਕਟ ਗੱਡੀਆਂ ਤਿੰਨ ਗੱਡੀਆਂ ਤੇ ਆਪਣੇ ਲੋਕਲ ਹੀ ਇੱਥੇ ਉਹ ਲਗਾਤਾਰ ਲੈ ਕੇ ਆ ਰਹੀਆਂ ਪਾਣੀ ਪਰ ਪਰ ਕੇ ਲਿਆ ਕਰ ਰਹੀਆਂ ਬਾਕੀ ਅਮਰਸਰ ਤੋਂ ਗੱਡੀਆਂ ਵੀ ਜਣੀਆਂ ਆਈਆਂ ਨੇ ਕੀ ਕਾਬੂ ਪਾਇਆ ਗਿਆ ਜੀ ਹਾਂ ਜੀ ਕਾਫੀ ਹੁਣ ਤੇ ਤੁਸੀਂ ਦੇਖ ਰਹੇ ਜੀ ਆ ਵੀ ਤੁਸੀਂ ਇੱਥੇ ਹੋ ਤੁਸੀਂ ਕਵਰਿੰਗ ਕਰ ਰਹੇ ਹੋ ਸਾਰੀ ਤੇ ਹੋ ਰਿਹਾ ਵਾ ਕਾਫੀ ਕਵਰ ਹੋ ਗਈ ਆ ਮੈਂ ਤੁਹਾਨੂੰ ਬੇਨਤੀ ਵੀ ਕਰ ਰਿਹਾ ਕਿ ਦੁਕਾਨ ਕਾਫੀ ਲੰਮੀ ਹੋਣ ਕਰਕੇ ਪਿੱਛੋਂ ਵਾਲਾ 100 ਫੁੱਟ ਦੇ ਲੰਮੀ ਦੁਕਾਨ ਤਕरीबन ਉਹਦੇ ਕਰਕੇ ਥੋੜੀ ਜੀ ਮੁਸ਼ਕਲ ਦਿੱਕਤ ਜੂਰ ਆ ਰਹੀ ਹੈ ਬਟ ਨਾਲ ਹੈਗੀ ਕੈਮੀਕਲਸ ਆ ਕੈਮੀਕਲਸ ਕਰ ਹੋਣ ਕਰਕੇ ਧੂੰਆਂ ਜਣਾ ਵਾ ਚੜਦਾ ਵਾ ਜਿਹੜੇ ਮੁੰਡੇ ਫਾਇਰ ਬ੍ਰਿਗੇਡ ਵਾਲੇ ਵੀ ਆ ਉਹਨਾਂ ਨੂੰ ਦਿੱਕਤ ਆ ਰਹੀ ਹੈ ਇਹਨੂੰ ਕਵਰ ਕਰਨ ਦੇ ਵਿੱਚ ਪਰ ਫਿਰ ਵੀ ਉਹ ਆਪਣੀ ਪੂਰੀ ਆਪਣੀ ਜਾਨ ਨੂੰ ਜੋਖਮ ਵਿੱਚ ਡਾਲ ਕੇ ਤੇ ਬਿਲਕੁਲ ਅਪਾ ਜਦੋਂ ਜਦ ਕਰ ਰਿਹਾ ਕਿ ਤੇ ਜਲਦੀ ਜਲਦੀ ਕਾਪੀ ਪਾਇਆ ਜਾਵੇ ਹੁਣ ਰਸਤਾ ਬੇਨਤੀ ਕਰਦੇ ਆਂ ਦਾਸੂ ਦੇ ਅੱਗੇ ਇਹ ਜਲਦੀ ਨਾਲ ਜਲਦੀ ਜਿਹੜਾ ਕਟਨਾ ਹੋਈ ਹੈ ਮਰੀ ਬਦ ਭਾਗੀ ਹੈ ਗੁਰੂ ਮਾਲ ਕਿਸੇ ਨਾਲ ਨਹੀਂ ਹੋ ਜੀ ਕਟਨਾ ਨਾ ਹੋਵੇ ਸੋ ਜੋ ਵੀ ਇਹਨਾਂ ਦਾ ਹੋਇਆ ਨੁਕਸਾਨ ਹੋਇਆ ਵਾ ਉਹ ਤੇ ਫੈਗਾ ਹੀ ਆਪਾਂ ਅਸੀਂ ਕਹਿੰਦੇ ਆਸੇ ਪਾਸੇ ਦਾ ਜੋ ਨੁਕਸਾਨ ਜਿਹੜਾ ਉਹ ਹੁਣ ਬਚ ਜਾਵੇ ਇਹ ਕਿਸੇ ਅਜੇ ਕੀ ਹੈ ਕੀ ਕੀ ਹੋਏ ਹੈ ਅੱਜ ਨਗਰ ਕੌਂਸਲ ਦੇ ਅਜੇ ਇੰਸਪੈਕਟਰ ਜੀ ਕੀ ਗੱਲਬਾਤ ਹੋਈ ਹੈ ਜਵਰਵਾਲ ਰੋਡ ਤੇ ਜੀ ਅੱਜ ਜਿਹੜੀ ਅੱਜ ਜਵਰਵਾਲ ਤੇ ਤਿੰਨਾਂ ਨਾਲ 1.5 ਤਾਂ ਜਿਵੇਂ ਪੱਲੋ ਸਾਨੂੰ ਇੱਕ ਮੈਸੇਜ ਆਇਆ ਕਿ ਇਸ ਦੇ ਅੰਦਰ ਅੱਗ ਲੱਗ ਚੁੱਕੀ ਹੈ ਉਸੇ ਵੇਲੇ ਆਪਣੀ ਫਾਇਰ ਦੀ ਜੀਮ ਟੀਮ ਆਈ ਆ ਤਾਂ ਆਪਾਂ ਉਸੇ ਨੂੰ ਤੇ ਭੇਜੀ ਭੇਜੀ ਰਹੀ ਜਿਸ ਕਰਨਾ ਦੁਕਾਨ ਬਹੁਤ ਜਨੀ ਜੰਮੀਰ ਵੱਡੀ ਹੋਣ ਕਰਕੇ ਕਿਉਂਕਿ ਪਾ ਲਗਾ ਕਿ ਪ੍ਰਦਾਨ ਪੂਰੀ ਸੌਫਟ ਲੱਗੀ ਆੜਾ ਜੀ ਔਰ ਜੇ ਦੁਕਾਨ ਹੈ ਪੈਸਟੀਸਾਈਡ ਦੀ ਦੁਕਾਨ ਹੈ ਜੀ ਜਿਸ ਦੀ ਦੁਕਾਨ ਦੇ ਖਾਲ ਪਤਾ ਪੁੰਦਾ ਵਾ ਇਸ ਤਰਕੇ ਮਨਾ ਸਮੈਲ ਜਾਂਦੀ ਫਰੈਗਨਸ ਬਹੁਤ ਮਾੜੀ ਤੰਗ ਜੋ ਕਿ ਆਜ ਵੀ ਕੋ ਪ੍ਰਭਾਵ ਕਰਦੀ ਆ ਉਹਦੇ ਜਿਹਨੂੰ ਕੰਟਰੋਲ ਕਰਨ ਵਾਲੇ ਤੁਸਨ ਬਹੁਤ ਜੱਥੇ ਤਰ੍ਹਾਂ ਇਸ ਦਾ ਸਾਹਮਣਾ ਹੀ ਕਰ ਰਹੇ ਹੋ ਸਾਡੀ ਪੂਰੀ ਫੋਰਸ ਅਸੀਂ ਇਸ ਤੋਂ ਇਲਾਵਾ ਜਨਾਲਾ ਗੁਰੂ ਵਿੱਚ ਤੁਰੰਤਾਂ ਤੋਂ ਅੰਮ੍ਰਿਤਸਰ ਤੋਂ ਆਪਣੀਆਂ ਫਾਇਰਮੈਨ ਟੀਮਾਂ ਹੀ ਮਗਵਾ ਚੁੱਕੇ ਹਾਂ ਤਾਂ ਜੋ ਜਲਦੀ ਜਲਦੀ ਅੱਗ ਨੂੰ ਕਾਬੂ ਆ ਜਾ ਸਕੇ ਕਿੰਨਾ ਚਿਰ ਅੱਗ ਲੱਗੀ ਨਿਕਲ ਰਹੀ ਹੈ ਕਿੰਨੇ ਘੰਟੇ ਹੋ ਗਏ ਤਿੰਨ ਜਾਂ ਚਾਰ ਅੰਮ੍ਰਿਤਸਰੋਂ ਸਵਾ ਘੰਟੇ ਡੇਢ ਕਿੰਨਾ ਹੋ ਗਿਆ ਕਿੰਨੀਆਂ ਗੱਡੀਆਂ ਆ ਗਈਆਂ ਜੇ ਹੁਣ ਤੱਕ ਆਪਣੀਆਂ ਪਾਣੀ ਵਾਲੀਆਂ ਹੋ ਤਾਂ ਜੀ ਸਾਡੇ ਕੋਲ ਜੀ ਪੰਜ ਛੇ ਗੱਡੀਆਂ ਚੁੱਕੀਆਂ ਜੀ ਜੋ ਕਿ ਤੁਹਾਡੇ ਸਾਹਮਣੇ ਆ ਤੇ ਕਿੰਨਾ ਕੁ ਨੁਕਸਾਨ ਹੋਇਆ ਉਹ ਮੈਂ ਦੁਕਾਨਦਾਰ ਤੋਂ ਤੇ ਦੁਕਾਨਦਾਰ ਵੀ ਸਭ ਤੋਂ ਵੱਡੀ ਗੱਲ ਇਹ ਚਾਹਾਂਗੇ ਕਿ ਰੱਬ ਦਾ ਸ਼ੁਕਰ ਵੀ ਕਰਾਂਗੇ ਕਿ ਕੋਈ ਜਾਨੀ ਮਾਲੀ ਨੂੰ ਨੁਕਸਾਨ ਨਹੀਂ ਹੋਇਆ ਉਸ ਤਰ੍ਹਾਂ ਦਾ ਦੇਖੋ ਜੀ ਦੁਕਾਨਦਾਰ ਦਾ ਜੋ ਨੁਕਸਾਨ ਥੋੜਾ ਬਹੁਤ ਹੋਣਾ ਤੇ ਹੋਣਿਆ ਜੀ ਤੇ ਅੱਜ ਵਿੱਚ ਬਹੁਤ ਮੁਸ਼ਕਲ ਹੈ ਜੀ ਕਿੰਨੇ ਕਿਤੇ ਤੱਕ ਬੋਲ ਸਕਦੀ ਹੈ ਜਿਹੜੀ ਪੂਰੀ ਤਰ੍ਹਾਂ ਦੇਖੋ ਜੀ ਅਸੀਂ ਤੁਹਾਡੇ ਸਾਹਮਣੇ ਆਪਾਂ ਬਹੁਤ ਕੋਸ਼ਿਸ਼ ਕਰ ਰਹੇ ਹਾਂ ਕਿ ਜਲਦੀ ਜਲਦੀ ਅਗਰੇ ਕਾਉਂ ਪਾਇਆ ਜਾ ਸਕੇ ਔਰ ਅਸੀਂ ਆਸ ਕਰਦੇ ਹਾਂ ਕਿ ਜਲਦੀ ਜਲਦੀ ਅਗਰੇ ਕਾਉਂ ਪਾਇਆ ਜਾਵੇਗਾ